ਅੱਗ ਅੱਗ ਕਰਦੇ ਨੇ ਸਾਰੇ, ਅੱਗ ਕਿਤੇ ਲੱਗ ਜਾਏ ਨਾ। ਅੱਗ ਅੱਗ ਕਰਦੇ ਨੇ ਸਾਰੇ, ਅੱਗ ਕਿਤੇ ਲੱਗ ਜਾਏ ਨਾ। ਕਿਸ ਕਿਸ ਅੱਗ ਦਾ ਜ਼ਿਕਰ ਕਰਾਂ ਮੈਂ, ਕਿਸ ਕਿਸ ਅੱਗ ਦਾ ਜ਼ਿਕਰ ਕਰਾਂ ਮੈਂ, ਇਸ ਵਿੱਚ ਕੋਈ ਜਲ ਜਾਏ ਨਾ। ਅੱਗ ਅੱਗ ਕਰਦੇ ਨੇ ਸਾਰੇ, ਅੱਗ ਕਿਤੇ ਲੱਗ ਜਾਏ ਨਾ। ਸਭ ਤੋਂ ਵੱਡੀ ਅੱਗ ਹੈ ਵੀਰੋ, ਜਿਸ ਨੂੰ ਅੱਗ ਪੇਟ ਦੀ ਕਹਿੰਦੇ। ਪੇਟ ਦੀ ਅੱਗ ਬੁਝਾਵਣ ਲਈ ਕਈ ਵਿੱਚ ਪਰਦੇਸੀ ਰਹਿੰਦੇ। ਭੁੱਖੇ ਪੇਟ ਜੇ ਕੋਈ ਹੋਵੇ, ਭੁੱਖੇ ਪੇਟ ਜੇ ਕੋਈ ਹੋਵੇ, ਉਸ ਨੂੰ ਕੋਈ ਸਤਾਏ ਨਾ। ਕਿਸ ਕਿਸ ਅੱਗ ਦਾ ਜ਼ਿਕਰ ਕਰਾਂ ਮੈਂ, ਇਸ ਵਿੱਚ ਕੋਈ ਜਲ ਜਾਏ ਨਾ। ਜੇ ਅੱਗ ਜੰਗਲ ਵਿੱਚ ਲੱਗਦੀ, ਜੋ ਅੱਗ ਜੰਗਲ ਵਿੱਚ ਲੱਗਦੀ, ਕਰ ਦਿੰਦੀ ਭਾਰੀ ਨੁਕਸਾਨ। ਬਨਸਪਤੀ ਸਾਰੀ ਸੜ ਜਾਂਦੀ, ਲੈ ਲੈਂਦੀ ਕਈ ਜੀਵਾਂ ਦੀ ਜਾਨ। ਜੰਗਲ ਦੀ ਅੱਗ ਵਿੱਚ ਫਸਿਆ, ਜੰਗਲ ਦੀ ਅੱਗ ਵਿੱਚ ਫਸਿਆ, ਕਦੀ ਕੋਈ ਬਚ ਪਾਏ ਨਾ। ਕਿਸ ਕਿਸ ਅੱਗ ਦਾ ਜ਼ਿਕਰ ਕਰਾਂ ਮੈਂ, ਇਸ ਵਿੱਚ ਕੋਈ ਜਲ ਜਾਏ ਨਾ। ਅੱਗ ਇਸ਼ਕ ਦੀ ਸਭ ਤੋਂ ਭੈੜੀ, ਪਰ ਲੱਗਦੀ ਬੜੀ ਪਿਆਰੀ। ਹੀਰ ਰਾਂਝੇ ਤੇ ਸੱਸੀ ਪੁੰਨੂ ਦੀ ਖਾ ਗਈ ਉਮਰ ਕੁਆਰੀ। ਬਿਨ ਸੋਚੇ ਬਿਨ ਸਮਝੇ ਕੋਈ, ਬਿਨ ਸੋਚੇ ਬਿਨ ਸਮਝੇ ਕੋਈ, ਪਿਆਰ ਦੀ ਪੀਂਘ ਚੜ੍ਹਾਏ ਨਾ। ਕਿਸ ਕਿਸ ਅੱਗ ਦਾ ਜ਼ਿਕਰ ਕਰਾਂ ਮੈਂ, ਇਸ ਵਿੱਚ ਕੋਈ ਜਲ ਜਾਏ ਨਾ।
ਅੱਗ ਨਫ਼ਰਤੀ ਬੰਦੇ ਨੂੰ, ਅੱਗ ਨਫ਼ਰਤ ਦੀ ਬੰਦੇ ਨੂੰ ਘੁਣੇ ਵਾਂਗ ਖਾ ਜਾਂਦੀ ਏ। ਅਕਲ ਤੇ ਪੜਦਾ ਪੈ ਜਾਂਦਾ, ਦੁੱਖਾਂ ਦਾ ਕਾਰਨ ਬਣ ਜਾਂਦੀ ਏ। ਦਾਸ ਪਿਆਰ ਦੀ ਜੋਤ ਜਲਾਈਏ, ਦਾਸ ਪਿਆਰ ਦੀ ਜੋਤ ਜਲਾਈਏ, ਨਫ਼ਰਤ ਕਿਤੇ ਜੰਗ ਬਣ ਜਾਏ ਨਾ। ਕਿਸ ਕਿਸ ਅੱਗ ਦਾ ਜ਼ਿਕਰ ਕਰਾਂ ਮੈਂ, ਇਸ ਵਿੱਚ ਕੋਈ ਜਲ ਜਾਏ ਨਾ। ਅੱਗ ਅੱਗ ਕਰਦੇ ਨੇ ਸਾਰੇ, ਅੱਗ ਕਿਤੇ ਲੱਗ ਜਾਏ ਨਾ। ਕਿਸ ਕਿਸ ਅੱਗ ਦਾ ਜ਼ਿਕਰ ਕਰਾਂ ਮੈਂ, ਇਸ ਵਿੱਚ ਕੋਈ ਜਲ ਜਾਏ ਨਾ।